ਸਾਡੇ YouTube ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੇਕਰ ਤੁਹਾਡੀ ਡਿਊਟੀ ਐਜ਼ ਅ ਪੋਲਿੰਗ ਅਫਸਰ APRO ਜਾਂ ਪ੍ਰੈਜ਼ਾਈਡਿੰਗ ਅਫਸਰ ਲੱਗੀ ਹੈ ਤੇ ਤੁਹਾਡੇ ਕੀ ਕੀ ਕੰਮ ਨੇ ਤੇ ਉਹਦੇ ਲਈ ਕਿਹੜੀ ਕਿਹੜੀ ਹਦਾਇਤਾਂ ਦਾ ਪਾਲਨ ਕਰਨਾ ਪਵੇਗਾ ਉਹ ਇਸ ਵੀਡੀਓ ਚ ਸਿਖਾਂਗੇ ਆਓ ਦੇਖਦੇ ਹਾਂ ਜੇਕਰ ਤੁਹਾਡੀ ਵੀ ਡਿਊਟੀ ਲੋਕ ਸਭਾ ਚੋਣਾ ਵਿੱਚ ਲੱਗੀ ਹੈ ਤਾਂ ਇਹ ਵੀਡੀਓ ਤੁਹਾਡੇ ਲਈ ਹੈ ਜਿਸ ਦਿਨ ਤੁਸੀਂ ਸਮਾਨ ਰਸੀਵ ਕਰਨਾ ਹੈ ਚੋਣਾ ਲੈ ਤੇ ਉਹਦੇ ਲਈ ਕਿਹੜੇ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਉਹ ਤੇ ਦੇਖਾਂਗੇ ਸਭ ਤੋਂ ਪਹਿਲਾਂ ਤੁਹਾਨੂੰ ਈਵੀਐਮ ਮਸ਼ੀਨ ਮਿਲੇਗੀ ਜਿਹਦੇ ਵਿੱਚ ਤਿੰਨ ਚੀਜ਼ਾਂ ਹੋਣਗੀਆਂ ਕੰਟਰੋਲ ਯੂਨਿਟ ਬੈਲਟਰ ਯੂਨਿਟ ਤੇ ਇੰਪੈਕਟ ਇਸ ਤੋਂ ਇਲਾਵਾ ਇੱਕ ਜਨਰਲ ਕਿਟ ਹੋਵੇਗੀ ਜਿਹਦੇ ਵਿੱਚ ਯੂਨੀਫਾਰਮ ਹੈਂਡਬੁੱਕ ਪੋਸਟਰ ਲਿਫਾਫੇ ਆਦਿ ਤੇ ਇਸ ਤੋਂ ਇਲਾਵਾ ਇੱਕ ਸਪੈਸ਼ਲ ਲਿਫਾਫਾ ਹੋਵੇਗਾ ਜਿਹਦੇ ਵਿੱਚ ਵੋਟਰ ਸੂਚੀਆਂ ਪੇਪਰ ਸ਼ੀਟਾਂ ਸਪੈਸ਼ਲ ਟੈਗ ਬੈਲਟ ਪੇਪਰ ਬੁਕਲੇਟਸ ਵਗੈਰਾ ਤੇ ਐਡਰੈਸ ਟੈਗ ਆਦਿ ਹੋਣਗੇ ਇਸ ਤੋਂ ਇਲਾਵਾ VOTING ਕਮਪਾਰਟਮੈਂਟ ਜਿੱਥੇ VOTING ਕਰवानी ਹੈ ਸੋ ਆਖਿਆ ਦੇ ਹਾਂ ਤੇ ਜਦੋਂ ਤੁਹਾਨੂੰ ਚੋਣ ਸਮਗਰੀ ਦਾ ਸਮਾਨ ਮਿਲ ਲੈ ਤੇ ਉਹਦੇ ਲਈ ਕੁਝ ਗੱਲਾਂ ਧਿਆਨ ਰੱਖਣ ਚਾਹੀਉ ਨੇ ਉਹ ਤੁਸੀਂ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਸਮਾਨ ਮਿਲੇ ਆ EVM ਮਸ਼ੀਨ ਦੇ ਨਾਲ ਉਹ ਚੈੱਕ ਕਰਨਾ ਹੈ ਕਿ ਉਸੇ ਹੀ ਬੂਥਾ ਸੰਬੰਧਿਤ ਹੈ ਜਿੱਥੇ ਤੁਸੀਂ ਚੋਣ ਕਰਵਾਉਣ ਜਾ ਰਹੇ ਹੋ ਇਸ ਤੋਂ ਇਲਾਵਾ ਦੂਸਰਾ ਪੁਆਇੰਟ ਜਿਹੜਾ ਯਾਦ ਰੱਖਣਾ ਹੈ ਕਿ ਸਪੈਸ਼ਲ ਲਿਫਾਫੇ ਵਿੱਚ ਮੌਜੂਦ ਜਿਦਾ ਮਾਰਕ ਕਾਪੀ ਜਾਂ ਦੂਸਰੀਆਂ ਵੋਟਰ ਸੂਚੀਆਂ ਚੈੱਕ ਕਰ ਲੋ ਕਿ ਉਸੇ ਬੋਤਸ ਨਾਲ ਸੰਬੰਧਤ ਨੇ ਤੀਜਾ ਹੈ ਸਪੈਸ਼ਲ ਲਿਫਾਫੇ ਵਿੱਚ ਮੌਜੂਦ ਜਿਹੜੇ ਪੇਪਰ ਸੀਲਾ ਤੇ ਦਸਤਾਵੇਜ਼ ਦੀ ਗਿਣਤੀ ਉਹ ਚੈੱਕ ਕਰ ਲਈ ਜਾਵੇ ਉਸ ਤੋਂ ਇਲਾਵਾ ਚੌਥਾ ਪੁਆਇੰਟ ਹੈ ਕਿ ਜਿਹੜੀ ਜਨਰਲ ਕਿਟ ਤੁਹਾਨੂੰ ਪ੍ਰਾਪਤ ਹੋਈ ਹੈ ਉਹਦੇ ਵਿੱਚ ਸਮਾਨ ਦੀ ਗਿਣਤੀ ਕਰ ਲਈ ਜਾਵੇ ਤੇ ਸੂਚੀ ਨਾਲ ਮਿਲਾਨ ਕਰ ਲਿਆ ਜਾਵੇ ਪਹਿਲਾ ਪੁਆਇੰਟ ਹੈ ਕੀ ਜਿਹੜੀ EVM ਮਸ਼ੀਨ ਮੈਨੂੰ ਤੁਹਾਨੂੰ ਮਿਲੀ ਹੈ ਔਰ ਜਿਹੜੀ ਕੰਟਰੋਲ ਯੂਨਿਟ ਵੋਟ ਯੂਨਿਟ ਤੇ ਵੀ ਬੈਟ ਚੜੀ ਹੈ ਉਹ ਮੋਕਪੋਲ ਤੋਂ ਪਹਿਲਾਂ ਉਹਨਾਂ ਨੂੰ ਜੋੜ ਕੇ ਚੈੱਕ ਨਹੀਂ ਕਰਨਾ ਤੇ ਸ਼ੇਮਾ ਪੁਆਇੰਟ ਹੈ ਕਿ ਜਿਹੜੀ ਵੋਟ ਯੂਨਿਟ ਹੈ ਉਹਨੂੰ ਬਕਸੇ ਵਿੱਚੋਂ ਬਾਹਰ ਕੱਢ ਕੇ ਚੈੱਕ ਕਰ ਲਓ ਕਿ ਵੋਟ ਪੇਪਰ ਪੈਟਰਨ ਅਨੁਸਾਰ ਜਿਹੜਾ ਅਨਮਾਸਕ ਬਟਨ ਨੀਲੇ ਰੰਗ ਦੇ ਹਨ ਪ੍ਰੈਸ ਹੋ ਰਹੇ ਨੇ ਇਸ ਤੋਂ ਬਾਅਦ ਦੁਬਾਰਾ ਜਿਹੜੀ PDU ਹੈ ਤੁਹਾਡੀ ਵੋਟ ਯੂਨਿਟ ਹੈ ਉਹਨੂੰ ਬੰਦ ਕਰਕੇ ਬਕਸੇ 'ਚ अडरस टैग लगा के रखते हैं तो सबंट है कि चो समी की चैकिंग उपरंत पोलिंग स्टेशन पहुँचने जेड़े भी आर ओ है जर ओ है उन्होंने वो तो जी पी एस सिस्टम न अलोट जी बसा सिक्योरिटी न लैस तू् गई हैं उन्होंने ही जाया जाए अपने किसी भी प्राइवेट या निजी वाहन तो क्रेज किया जाए बिल्कुल भी ना जाया जाए तो जो ती पोलिंग स्टेशन पर पहुंच जाओगे ਤੇ ਉੱਥੇ ਜਾ ਕੇ ਜਿਹੜਾ ਬੂਥਾ ਬੀਐਲਓ ਹੈ ਉਹਦੇ ਨਾਲ ਸੰਪਰਕ ਕੀਤਾ ਜਾਵੇ ਤੇ ਉੱਥੇ ਜਾ ਕੇ ਆਪਣਾ ਪੋਲਿੰਗ ਬੂਥ ਜਿਹੜਾ ਹੈਗਾ ਉਹ ਸੈੱਟ ਕਰਨਾ ਜਿਹੜਾ ਕਮਰਾ ਤੁਹਾਨੂੰ ਉੱਥੇ ਦਿੱਤਾ ਗਿਆ ਹੈ ਤੇ ਕੁਝ ਹਦਾਇਤਾਂ ਇਹਦੇ ਵਿੱਚ ਜਿਹੜੇ ਦਿੱਤੀ ਗਈਆਂ ਹਨ ਉਹਨੂੰ ਧਿਆਨ ਨਾਲ ਪੜ ਲੈਣਾ ਇਸ ਤੋਂ ਇਲਾਵਾ ਬੂਥ ਤੇ ਮੁਜੁਰਾ ਤੋਂ ਫਰਨੀਚਰ ਲਾਈਟ ਵਗੈਰਾ ਉਹਦਾ ਜਾਇਜਾ ਲੈਣਾ ਹੈ ਤੇ ਇਸ ਤੋਂ ਇਲਾਵਾ ਚੋਣ ਸਮੱਗਰੀ ਜੋ ਪ੍ਰਾਪਤ ਹੋਏ ਨੇ ਪੋਸਟਰ ਸਾਈਨ ਬੋਰਡ ਵਗੈਰਾ ਉਹਨੂੰ ਖਾਣਾ ਤੇ ਜਿਹੜੇ ਨਿਰਧਾਰਿਤ ਸਥਾਨ ਔਰਤ ਲਗਾਓ ਜਿਨੇ ਵੀ ਦਸਤਾਵੇਜ਼ ਤੁਹਾਨੂੰ ਮਿਲੇ ਹੈ ਉਹਨੂੰ ਤਰਤੀਬ ਵਿੱਚ ਰੱਖੋ ਇਸ ਤੋਂ ਇਲਾਵਾ ਜਿਹੜੇ ਤੁਹਾਨੂੰ ਲਿਫਾਫੇ ਤੇ ਫਾਰਮ ਮਿਲੇ ਹੈ ਉਹਨਾਂ 'ਚ ਮੋਟਲੀ ਸੂਚਨਾ ਪਹਿਲੇ ਹੀ ਪੜ ਲਵੋ ਕਿਉਂਕਿ ਜਿਸ ਦਿਨ ਚੋਣਾਂ ਹੋਣਗੀਆਂ ਉਸ ਸਮਾਂ ਨਹੀਂ ਮਿਲਣਾ ਤੇ ਜਿਹੜੇ ਪੋਲਿੰਗ ਏਜੰਟ ਹੈ ਜਿਨ੍ਹਾਂ ਨੂੰ ਮੌਕਪਾਲ ਕਰਵਾਉਣੀ ਹੈ ਉਹਦੀ ਸੰਬੰਧੀ ਸੂਚਨਾ ਦੇ ਦਿਓ ਤੇ ਇਸ ਤੋਂ ਇਲਾਵਾ ਜੋ-ਜੋ ਪੁਆਇੰਟਸ ਤੁਹਾਨੂੰ ਨਜ਼ਰ ਆ ਰਹੇ ਨੇ ਉਹ ਤੁਸੀਂ ਦੇਖ ਸਕਦੇ ਹੋ ਤੇ ਜਿਹੜਾ ਵਿਅਕਤੀ ਇਲੈਕਸ਼ਨ ਲੜ ਰਿਹਾ ਹੈ ਚੋਣ ਲੜ ਰਿਹਾ ਹੈ ਜਾਂ ਉਹਨਾਂ ਦੇ ਪੋਲਿੰਗ ਏਜੰਟ ਹੈ ਚੋਣਾਂ ਵੇ ਲੋ ਕੋਈ ਵੀ ਪਨਾਚਾਰੀ ਤੇ ਕੋਈ ਵੀ ਖਾਣ ਪੀਣ ਦੀ ਚੀਜ਼ ਰੀਸਿਵ ਨਾ ਕਰੋ ਤੇ ਪੋਲਿੰਗ ਸਟੇਸ਼ਨ ਦੇ ਅੰਦਰ ਕਿਸੇ ਕਿਸਮ ਦੀ ਆਗਣਾ ਵਾਲੀ ਤੋਨਾ ਤੋਆਂ ਨਾ ਕੀਤਾ ਜਾਵੇ ਤੇ ਖਾਣਾ ਬਣਾਉਂਦੀ ਮਲਾਈ ਹੈ ਕਿਉਂ ਖਾਣਾ ਤੁਹਾਨੂੰ ਉੱਥੇ ਹੀ ਵਿਭਾਗ ਵੱਲੋਂ ਦਿੱਤਾ ਜਾਵੇਗਾ ਤੇ ਮੇਨ ਪੁਆਇੰਟ ਹੈ ਕਿ ਕੋਈ ਵੀ ਪੋਲਿੰਗ ਪਾਰਟੀ ਜਿਹੜੀ ਹੈ ਆਪਣਾ ਪੋਲਿੰਗ ਸਟੇਸ਼ਨ ਛੱਡ ਕੇ ਕਿਸੇ ਹੋਰ ਜਗ੍ਹਾ ਤੇ ਆਪ ਨੂੰ ਨਹੀਂ ਜਾਵੇਗੀ ਚੋਣਾਂ ਵਾਲੇ ਦਿਨ ਜਿਹੜੀ ਮੁਖ ਪੋਲ ਕਰवानी ਹੈ ਉਹਦੀਆਂ ਸਹਾਈਤਾ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਸਵੇਰੇ ਜਲਦੀ ਉੱਠ ਕੇ ਤਿਆਰ ਹੋ ਜਾਓ ਤੇ ਕੱਟਗ ਅੱਠ ਡੇਢ ਘੰਟਾ ਪਹਿਲੇ ਪੋਲਿੰਗ 에ਜੈਂਟਾ ਦੀ ਹਾਜ਼ਰੀ ਵਿੱਚ ਜਿਹੜੀ ਮੁੱਖ ਪੋਲ ਹੈ ਉਹ ਕਰवानी ਹੈ ਤੇ ਕਿਸੇ ਵੀ ਪੋਲਿੰਗ 에ਜੈਂਟ ਕੋਲ ਜਿਹੜਾ ਮੋਬਾਈਲ ਫੋਨ ਹੈ ਉਹ ਨਹੀਂ ਹੋਣਾ ਚਾਹੀਦਾ ਬਾਕੀ ਹਦਾਇਤਾਂ ਤੁਸੀਂ ਸਾਹਮਣੇ ਪੜ੍ਹ ਸਕਦੇ ਹੋ ਤੇ ਨੀਚੇ ਸਟੈਪ ਵੀ ਲਿਖੇ ਹੋਏ ਹੈ ਕਿ ਕਿਵੇਂ-ਕਿਵੇਂ ਜਨ ਮਸ਼ੀਨ ਹੈ EVM ਨੂੰ ਜੋੜਨਾ ਹੈ ਕਿ ਜਿਵੇਂ ਬੀਜੂ ਨੂੰ ਵੀ ਵੀ ਪੈਟ ਨਾਲ ਫੇਸੀ ਜੁੜਾਣਾ ਹੈ ਮੋਕ ਪੋਲ ਜਦੋਂ ਸ਼ੁਰੂ ਕਰਨੀ ਹੈ ਉਸੇ ਵੇਲੇ ਸਕਰੀਨ ਦੇ ਉੱਪਰ ਜਿਹੜਾ ਸਮਾਂ ਲਿਖਿਆ ਹੈ ਮਿਤੀ ਲਿਖੀ ਹੈ ਉਹਨੂੰ ਨੋਟ ਕਰ ਲੈਣਾ ਹੈ ਤੇ ਇਹ ਜਿਹੜਾ ਸਰਟੀਫਿਕੇਟ ਹੈ ਮੋਕ ਪੋਲ ਦਾ ਐਪ੍ਰੈਜ਼ਾਈੰਗ ਡਾਇਰੈਕਟਰ ਨੋਟ ਕਰਨਾ ਹੈ ਜੇਕ ਮਸ਼ੀਨ 'ਚ ਕੋਈ ਦਿੱਕਤ ਹੈ ਤੇ ਸੈਕਟਰ ਅਫਸਰ ਨੂੰ ਕੰਟੈਕਟ ਕੀਤਾ ਜਾਵੇ ਉਸ ਤੋਂ ਨੋਟਸ ਮਿਲ ਹਰ ਉਮੀਦਵਾਰ ਤੇ ਜਿਹੜੇ ਪੋਲੀ ਇੰਟ ਹੈ ਕਟੌੜ ਤਿਲ ਤੇ ਕਟਵਰ ਪੰਜਾਬ ਪੋਲਿੰਗ ਏਜੰਟਾਂ ਰਾਹੀਂ ਕੁਆਕੇ ਮੋਕ ਪੋਲ ਕਰੋ ਤੇ ਜਿਹੜੀ ਮੋਕ ਪੋਲ ਪ੍ਰਵਾਈ ਜਾ ਰਹੀ ਹੈ ਉਹਦਾ ਜਿਹੜਾ ਹੈ ਉਹ ਮੈਨੂਅਲ ਰਿਕਾਰਡ ਰੱਖੋ ਸੀਜੂ ਦਾ ਕਲੋਜ਼ ਬਟਨ ਦਬਕੇ ਰਿਜ਼ਲਟ ਬਟਨ ਦਬੋ ਤੇ ਰਿਜ਼ਲਟ ਪ੍ਰਾਪਤ ਕਰੋ ਤੇ ਸੀਜੂ ਅਨੁਸਾਰ ਗਲਟ ਬਟਨ ਤੇ ਇਹ ਰਿਜ਼ਲਟ ਜਿਹੜਾ ਉਹ ਨੋਟ ਵੀ ਕਰੋ ਤੇ ਜਿਹੜੀਆਂ ਪਰਚੀਆਂ ਵੀ ਵੀ ਪੈਡ ਮਸ਼ੀਨ ਦੇ ਡਰੋਪ ਬਾਕਸ ਚੋਂ ਨਿਕਲੀਆਂ ਹਨ ਉਹਨਾਂ ਨੂੰ ਖਾਲੀ ਕਰੋ ਤੇ ਜਿਹੜੀ ਮੋਕ ਪੋਲ ਕਰਵਾਈ ਹੈ ਉਹਦੀ ਗਿਣਤੀ ਕਰੋ ਤੇ ਰਿਜ਼ਲਟ ਦਾ ਮਿਲਾਨ ਜਿਹੜਾ ਹੈ ਜਿੰਨਾ ਵੋਟਾਂ ਪਾਈਆਂ ਉਹਦਾ ਮਿਲਾਨ ਕਰੋ ਤੇ ਉਸ ਤੋਂ ਬਾਅਦ ਸੀਜੂ ਦਾ ਬਟਨ ਕਲੀਅਰ ਕਰਕੇ ਰਿਜ਼ਲਟ ਕਲੀਅਰ ਕਰ ਦਿਓ ਤੇ ਮੁਖਲੋਤ ਸਰਟੀਫਿਕੇਟ ਪਰਕੇ ਜਿੰਨੇ ਵੀ ਪੋਲਿੰਗ ਏਜੰਟ ਆਏ ਹੈ ਉਹਨਾਂ ਦੇ ਜਿਹੜੇ ਸਾਈਨ ਹੈ ਉਹ ਕਰਵਾ ਕੇ ਰੱਖ ਲਿਜੀਏ ਤੇ ਜਿਹੜੀ ਵੀ ਵੀਪੈਕ ਮਸ਼ੀਨਾਂ ਦੀਆਂ ਪਰਚੀਆਂ ਨਿਕਲੀਆਂ ਉਹਨਾਂ ਦੇ ਪਿੱਛੇ ਨਾਮ ਦੀ ਮੋਹਰ ਲਗਾਓ ਅਤੇ ਜਿਹੜੇ ਪਰਚੀਆਂ ਨੂੰ ਕਾਲੇ ਰੰਗ ਦੇ ਲਿਫਾਫੇ 'ਚ ਪਾ ਕੇ ਪਿੰਕ ਪੇਪਰ ਦੀ ਸੀਲ ਲਗਾਓ ਤੇ ਲਿਫਾਫੇ ਅਤੇ ਪਿੰਕ ਪੇਪਰ ਸੀਲ ਉੱਪਰ ਪੋਲਿੰਗ ਏਜੰਟਾਂ ਦਸਤਖਤ ਕਰੋ ਤੇ ਖੁਦ ਵੀ ਦਸਤਖਤ ਕਰੋ ਤੇ ਮੁਕਪਲ ਕਰਵਾਉਣ ਤੋਂ ਬਾਅਦ ਜਿਹੜਾ ਸੰਬੰਧਿਤ ਸੈਕਟਰ ਅਫਸਰ ਹੈ ਉਹਨੂੰ ਇਸਦੀ ਸੂਚਨਾ ਦੇ ਦਿਓ ਤੇ ਜੇਕਰ ਪੁੱਛਤੇ ਮਾਈਕਰੋ ਸਰਵਰ ਹਾਜ਼ਰ ਹੈ ਤੇ ਉਸਦੀ ਵੀ ਮੁਕਪਲ ਕਰਵਾਈ ਜਾਵੇ ਤੇ ਜਿਹੜਾ ਪ੍ਰੈਸਾਈਡਿੰਗ ਅਫਸਰ ਹੈ ਉਹਦੇ ਰਿਪੋਰਟ ਨੰਬਰ ਇੱਕ ਤੇ ਉਸਤੇ ਤਖਤ ਦਸਤਖਤ ਵੀ ਜਸਾਈਨ ਵੀ ਲਗੋ ਅਸਲ ਚੋਣ ਦੇ ਦਿਨ ਪਹਿਲਾਂ ਈਵੀਐਮ ਨੂੰ ਸੀਲ ਕਰਨਾ मोक पोल करवाने तो जो असल चोन प्रक्रिया शुरू होनी है, है तो ईवीएम सील करना है उसके पॉइंट जोड़े है सामने देख सकते हो जीवन सीजू ऑपोजिशन रखो वीवीपैट ट्रांसपोर्ट मोड रखो सीजू बीजू और भीवीपैट नलग अलग करो तो यह पॉइंट देख सकते हो सामने उसवीएम तो सील किए करना है ईवीएम सील करने के सामने देख स खब्बे पास ग्रीन पेपर सील नजर आ रही है जो सील करोगे तो, तो करो राइट साइड से देख सकते हो कि सील किस तरीके करनी है तो ईवीएम उस तुम स्पैशल टैग करना है तो कि स्पैशल टैगे सील करना है स्पैशल टैग तो अडरस टैग टैग ईवीएम हैल कर देना देख सकते हो कि ग्रीन पेपर सील कि नजर आएगी असल चोन प्रक्रिया की शुरुआत ਜਿਦੋ ਜਿੱਦਾਂ ਮੋਕਪੋਲ ਕਰਵਾਈ ਸੀ ਉਸੇ ਤਰ੍ਹਾਂ ਹੀ ਜਿਹੜਾ ਅਸਲ ਚੌਣ ਪ੍ਰਕਿਰਿਆ ਸ਼ੁਰੂ ਹੋਣੀ ਹੈ ਐਜ ਬੀਜੂ ਵੀਵੀ ਪੈਡ ਤੇ ਜਿਹੜੀ ਕੰਟਰੋਲ ਯੂਨਿਟ ਹੈ ਉਹਨੂੰ ਵਾਪਸ ਚ ਜੋੜ ਲੈਣਾ ਹੈ ਤੇ ਪਹਿਲਾ ਜਿਹੜਾ ਗੱਲ ਦਾ ਧਿਆਨ ਰੱਖਣਾ ਹੈ ਟੀ ਜਿਹੜੀ ਵੀਵੀ ਪੈਡ ਮਸ਼ੀਨ ਤੇ ਬੀਜੂ ਮਸ਼ੀਨ ਹੈ ਇਸ ਤਰ੍ਹਾਂ ਰੱਖੋ ਕਿ ਜਿਹੜੀ ਸੂਰਜ ਜਾਂ ਬਲਬ ਦੀ ਤੇਜ ਰੋਸ਼ਨੀ ਉਸ ਉੱਤੇ ਨਾ ਪਵੇ ਸੀਜੂ ਐਪੀਆਰ ਕੋਲ ਰੱਖੇ ਅਤੇ ਅਸਲ ਚੌਣ ਪ੍ਰਕਿਰਿਆ ਸ਼ੁਰੂ ਕਰਨ ਲਈ ਸੀਜੂ ਨੂੰ ਆਨ ਕਰੋ ਅਤੇ ਵੀਵੀ ਪੈਡ ਨੂੰ ਵਰਕਿੰਗ ਮੋਡ ਵਿੱਚ ਕਰੋ ਸੀਜੂਆ ਟੋਟਲ ਬਟਨ ਪ੍ਰੈਸ ਕਰਕੇ ਹਾਜ਼ਰ ਪੋਲਿੰਗ ਏਜੰਟਾਂ ਤੋਂ ਮਸ਼ੀਨ ਜ਼ੀਰੋ ਹੋਣ ਸੰਬੰਧੀ ਤਸਦੀਕ ਕਰਵਾਓ ਰਜਿਸਟਰ ਆਫ ਵੋਟਰ ਮਤਲਬ ਫਾਰਮ 17h ਇਸ ਬੰਦੀ ਨੋਟ ਕਰੋ ਤੇ ਜਿਹੜੇ ਹਾਜ਼ਰ ਪੋਲਿੰਗ ਏਜੰਟ ਹੈ ਉਹਨਾਂ ਨੂੰ ਦਿਖਾਓ ਇਸ ਤੋਂ ਪਹਿਲਾਂ ਕੋਈ ਵੀ ਐਂਟਰੀ ਨਾ ਹੋਣ ਦੀ ਤਸਦੀਕ ਕਰਵਾਓ ਪ੍ਰੈਜ਼ਾਈਡਿੰਗ ਅਫਸਰ ਦੀ ਟੂ ਡੈਕਲੇਰੇਸ਼ਨ ਆਫ ਪਾਰਟ 1 ਖੁਦ ਹਾਈਂਡ ਅਸਾਈਨ ਕਰੇ ਉਸ ਤੋਂ ਇਲਾਵਾ ਜਿਹੜੇ ਪੋਲਿੰਗ ਏਜੰਟ ਹੈ ਉਹਨਾਂ ਦੇ ਵੀ ਸਾਈਨ ਅਪ ਕਰਵਾਓ ਤੇ ਜਿਹੜੇ ਪੋਲਿੰਗ ਸਟਾਫ ਹੈ ਉਹਨਾਂ ਨੂੰ ਆਪਣੀ ਆਪਣੀ ਸੀਟ ਤੇ ਬਿਠਾ ਦਿਓ ਤੇ ਅਸਲ ਚੋਣ ਪ੍ਰਕਿਆ ਜਿਹੜੀ ਸ਼ੁਰੂ ਕਰ ਦਿੱਤੀ ਜਾਵੇ ਤੇ ਜਦੋਂ ਚੋਣਾ ਸ਼ੁਰੂ ਹੋਣੀ ਹੈ ਇਸ ਸਬੰਧੀ ਜਿਹੜਾ ਸੈਕਟਰ ਅਫਸਰ ਹੈ ਉਸ ਨੂੰ ਸੂਚਿਤ ਕਰੋ ਹੁਣ ਪਹਿਲਾ ਪੋਲਿੰਗ ਅਫਸਰ ਉਹਦੀ ਕੀ ਡਿਊਟੀ ਹੈ ਜਿਹੜਾ ਪਹਿਲਾ ਪੋਲਿੰਗ ਅਫਸਰ ਹੈ ਪੀਓ ਉਹਦੀ ਡਿਊਟੀ ਕੀ ਹੈ ਵੋਟਰ ਦੀ ਪਛਾਣ ਕਰਨ ਲਈ ਜ਼ਿੰਮੇਵਾਰ ਹੋਵੇਗਾ ਉਹਦੇ ਲਈ ਕੋਈ ਵੀ ਛਾਣਕਤੀ ਕਾਰਡ ਉਹਦੀ ਅੱਗੇ ਡਾ ਕੇ ਤੁਹਾਨੂੰ ਦੱਸਾਂਗੇ ਕੀ ਕੀ ਚਾਹੀਦੀ ਹੈ ਤੇ ਮਾਰਕ ਕੋਪੀ ਦੂਸਰੇ ਵੋਟਰ ਸੂਚੀ ਦਾ ਇੰਚਾਰਜ ਹੋਵੇਗਾ ਤੇ ਨੀਚੇ ਦੇਖ ਸਕਦੇ ਹੋ ਕਿ ਉਹ ਕੀ ਕੀ ਕਰੇਗਾ ਵੋਟਰ ਦੇ ਨਾਮ ਨੂੰ ਅੰਡਰਲਾਈਨ ਕਰੇਗਾ ਤੇ ਫੀਮੇਲ ਜਿਹੜੇ ਫੀਮੇਲ ਹੈ ਮਹਿਲਾ ਵੋਟਰ ਹੋਣਗੇ ਉਹਨਾਂ ਦੇ ਨਾਮ ਨੂੰ ਅੰਡਰਲਾਈਨ ਤੇ ਟਿਕ ਕਰੇਗਾ ਤੇ ਜਿਹੜੇ ਪਹਿਲੀ ਵਾਰੀ ਵੋਟਰ ਪਾਣ ਆਏ ਨੇ ਜੰਗ ਵੋਟਰਸ ਦੇ ਨਾਮ ਆ ਕੇ ਐਨ ਆਰ ਆਈ ਵੋਟਰ ਜਾਂ ਜਿਹੜੇ ਹੈਂਡੀਕੈਪ ਵੋਟਰ ਹੈ ਜਾਂ 90 ਸਾਲ ਤੋਂ ਉੱਪਰ ਹੈ ਉਹਨਾਂ ਅਗਰ ਨਿਸ਼ਾਨੀ ਲਾਵੇਗਾ ਤੇ ਉਹਨਾਂ ਦਾ ਰਿਕਾਰਡ ਰੱਖੇਗਾ ਤੁਜਾ ਪੋਲਿੰਗ ਅਫਸਰ ਜਿਹੜਾ ਉਹ ਫਾਰਮ 17ਏ ਵਿੱਚ ਵੋਟਰ ਦੀ ਐਂਟਰੀ ਕਰੇਗਾ ਤੇ ਵੋਟਰ ਦੇ ਸਾਈਨ ਕਰਵਾਵੇਗਾ ਵੋਟਰ ਨੂੰ ਸਲੀਪ ਦਵੇਗਾ ਤੇ ਖੱਬੇ ਹੱਥ ਦੀ ਅੰਗੂਠੇ ਦੀ ਨਾਲ ਦੀ ਉਂਗਲ ਤੇ ਜਿਹੜੀ ਸ਼ਾਹੀ ਹੈ ਉਹ ਲਗਾਵੇਗਾ ਤੇਜਾ ਅਫਸਰ ਜਿਹੜਾ ਏਪੀਆਰੋ ਏਪੀਆਰੋ ਕੰਟਰੋਲ ਜੁੰਡਾ ਇਨਚਾਰਜ ਹੋਵੇਗਾ ਤੇ ਜੋ ਵੀ ਪੀਓ ਨੇ ਪੋਲਿੰਗ ਅਫਸਰ ਨੇ ਪਰਚੀ ਦਿੱਤੀ ਹੈ ਉਹ ਪ੍ਰਾਪਤ ਕਰਕੇ ਲਿਫਾਫੇ 'ਚ ਸਾਮਕੇ ਰੱਖੇਗਾ ਤੇ ਉਸ ਤੋਂ ਬਾਅਦ ਸੀਜੂ ਦੇ ਬੈਲਟ ਵਾਲੇ ਬਟਨ ਨੂੰ ਪ੍ਰੈਸ ਕਰਕੇ ਬੈਲਟ ਪੇਪਰ ਇਸ਼ੂ ਕਰੇਗਾ ਤੇ ਵੋਟਰ ਨੂੰ ਵੋਟਿੰਗ ਅਪਾਰਟਮੈਂਟ ਜਾ ਕੇ ਵੋਟ ਪਾਉਣ ਲਈ ਆਖੇਗਾ ਹਰ 2 ਘੰਟੇ ਬਾਅਦ ਸੀਜੂ ਦਾ ਟੋਟਲ ਬਟਨ ਪ੍ਰੈਸ ਕਰਕੇ ਪਈਆ ਮੋਟਾ ਦੀ ਜੋ ਰਿਪੋਰਟ ਹੈ ਉਹ ਪ੍ਰੈਜ਼ਾਇਡਿੰਗ ਨੂੰ ਦੇਵੇਗਾ ਤੇ ਚੈੱਕ ਕਰੇਗਾ ਠੀਕ ਇਸ 17 A ਵਿੱਚ ਦਰਜ ਵੋਟਾਂ ਦੀ ਗਿਣਤੀ ਸੂ ਵਿੱਚ ਸੀਜੂ ਜਿਹੜਾ ਕੰਟਰੋਲ ਯੂਨਿਟ ਹੈ ਔਰ ਜਿਹੜਾ ਕੋਲ ਮੋਟਾ ਦੀ ਗਿਣਤੀ ਹੈ ਬਰਾਬਰ ਹੈ ਪ੍ਰੈਜ਼ਾਇਡਿੰਗ ਅਫਸਰ ਜਿਹੜਾ ਪ੍ਰੈਜ਼ਾਇਡਿੰਗ ਅਫਸਰ ਹੈ ਉਹ ਪੂਰੀ ਚੋਣ ਪ੍ਰਕਿਰਿਆ ਦਾ ਓਵਰਲ ਰਚਾਰਜ ਹੋਵੇਗਾ ਤੇ ਸਾਰੀ ਚੋਣ ਪ੍ਰਕਿਰਿਆ ਉਹਦੇ ਅੰਡਰ ਹੋਵੇਗੀ ਤੇ ਚੋਣ ਪ੍ਰਕਿਰਿਆ ਖਤਮ ਹੋਣ ਤੋਂ ਬਾਅਦ ਜੋ ਸੀਲ ਕੀਤੀ EVM ਹੈ ਤੇ ਸਾਰੇ ਦਸਤਾਵੇਜ਼ ਜਿਹੜੇ ਹੈ ਉਹ ਪ੍ਰੈਜ਼ਾਈਡਿੰਗ ਤੇ ਉਸ ਤੇ ਟੀਮ ਦੀ ਜ਼ਿੰਮੇਵਾਰੀ ਹੋਵੇਗੀ। ਵੋਟ ਪਾਉਣ ਤੋਂ ਪਹਿਲਾਂ ਜਿਹੜਾ ਪਰਸਨ ਬੋਟ ਪਾਣ ਆਏਗਾ ਉਹਦਾ ਕਿਹੜਾ-ਕਿਹੜਾ ਜਿਹੜਾ ਪ੍ਰੂਫ ਹੈ ਉਹ ਚੈੱਕ ਕੇ ਵੋਟ ਪਾਣ ਲਈ ਅਲੋਕਿੱਤਾ ਜਾਵੇਗਾ ਕਿ ਪਾਟ ਸਕਦੇ ਹੋ ਜਿਵੇਂ ਕਿ ਵੋਟਰ ਸਨੈਕਟੀ ਕਾਰਡ ਉਸ ਤੋਂ ਇਲਾਵਾ ਆਧਾਰ ਕਾਰਡ ਜਮਰੇਗਾ ਜੋ ਆਪਣਾ ਜੋਬ ਕਾਰਡ ਤੇ ਬਾਕੀ ਪੈਨ ਕਾਰਡ ਡੀ ਐਲ ਪਾਸਪੋਰਟ ਕੋਈ ਵੀ ਡਾਕੂਮੈਂਟ ਜਿਹੜਾ ਉਹ ਹੋ ਸਕਦਾ ਹੈ ਨੀਚੇ ਲੱਗ ਰਿਹਾ ਹੈ ਤੁਹਾਨੂੰ ਜਲਦੀ VOTING ਪ੍ਰਕਿਰਿਆ ਦੌਰਾਨ ਧਿਆਨ ਚੋਗ ਗੱਲਾਂ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਹੈ कि पोलिंग एजेंटा समेत कोई भी वोटर जड़ा है उस मोबाइल फोन लाद की आग्ञा नहीं होगी जोड़ी विजिटर शीट है उन्होंने मेनटेन किया जाए जेकर किसी प्रजाइडिंग अफसर ईवीएम की चैकिंग वोटिंग कमांड में जाना पैदा है तो एक ना जाए किसी पोलिंग एजेंट को अजिनी चैकिंग लैके जाए तो यह यकनी बनाओ कि सीजू का कलोज बटन ऊपर लग्या कालेक्न पूरी तरह बंद है आम राहत चलती वोटिंग प्रक्रिया का कदम भी कलोज बटन प्रेस ना करो ਤੇ ਜਿਹੜੀ ਵੀ ਵੀ ਪੈਡ ਮਸ਼ੀਨ ਦੇ ਪਿਛੇ ਨੋਬ ਲੱਗੀ ਆ ਉਹਨੂੰ ਹਿਲਾਣਾ ਨਹੀਂ ਹੈ। ਚਲਦੀ ਹੋਈ ਬੋਲਿੰਗ ਪ੍ਰਕਿਰਿਆ ਦੌਰਾਨ ਜੇ EVM ਦਾ ਕੋਈ ਹਿੱਸਾ ਖਰਾਬ ਹੁੰਦਾ ਤਾਂ ਮੌਕ ਪੋਲ ਹੀਟ ਲਗਾ ਕੇ ਅਨਸਾਰ ਹੀ ਕਰੋ। ਜੇਕਰ ਪੀਜੂ ਵਿੱਚ ਹੀ ਖਰਾਬ ਹੁੰਦਾ ਤਾਂ ਸਾਰੀ EVM ਬਦਲਨ ਸਮੇਤ ਨੋਟਾ ਹਰ ਉਮੀਦਵਾਰ ਨੂੰ ਇੱਕ-ਇੱਕ ਬੋਰਡ ਪਾਕਿਮੋਕ ਪੋਲ ਕਰੋ ਅਤੇ ਅਸਲ ਚੋਣ ਪ੍ਰਕਿਰਿਆ ਤੋਂ ਪਹਿਲਾਂ ਮੌਕ ਪੋਲ ਡਾਟਾ ਕਲੀਅਰ ਕਰੋ। ਜੇਕਰ ਸਿਰ ਵੀ ਵੀ ਪੈਡ ਖਰਾਬ ਹੁੰਦਾ ਤਾਂ ਨਾ ਮਾ ਵੀ ਪੈਡ ਲਿਆਉਣ ਸਮੇਂ ਕੋਈ ਵੀ ਮੌਕ ਪੋਲ ਨਹੀਂ ਕਰੀ। ਤੇ ਕਰਬੀ ਦੀ ਹਾਲਤ ਸੈਕਟਰ ਅਫਸਰ ਨੂੰ ਸੂਚਿਤ ਕੀਤਾ ਜਾਵੇ ਅਜਿਸਟਰ ਆਫ ਵਾਟਰ ਫਾਰਮ 17 ਪਰਸਮੇ ਧਿਆਨ ਚੋ ਗੱਲਾਂ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਹੈ ਸਾਹਮਣੇ ਦਿਖ ਸਕਦੇ ਹੋ ਕਿ કુલ ਪਈ ਵੋਟਾਂ ਦੀ ਗਿਣਤੀ ਜਿਹੜੀ ਹੈ ਉਸ ਸੀਜੂ ਦੇ ਨਾਲ ਮੈਚ ਕਰਕੇ ਫਾਰਮ 17 ਨਾਲ ਟੈਲੀ ਕਰਨੀ ਹੈ ਤੇ 17 ਇਹਦੇ ਕਾਲਮ 4 ਨੰਬਰ ਚ ਵੋਟਰ ਦੇ ਪੂਰੇ ਦਸਤਕ ਕਰਾਉਣੇ ਹਨ ਇਸ ਤੋਂ ਇਲਾਵਾ ਵਜਿਰਾ ਵੋਟਰ ਨੇ ਵੋਟ ਪਾਣ ਆਣਾ ਹੈ ਤੇ ਉਹਦਾ ਜਿਹੜਾ ਸ਼ਨਾਖਤੀ ਪੱਤਰ ਹੈ ਉਸ ਦੀ ਜਾਂਚ ਵੀ ਨਾਲ ਨਾਲ ਕਰਨੀ ਹੈ ਜੇਕਰ ਵੋਟਰ ਸਾਈਨ ਦੀ ਥਾਂ ਤੇ ਅੰਗਠਾ ਲੰਦਾ ਹੈ ਤੇ ਖੱਬੇ ਹੱਥ ਅੰਗਠਾ ਲਗਵਾਉਣਾ ਹੈ ਤੇ ਪੋਲਿੰਗ ਪੰਥੋਂ ਤੇ ਹਰ ਪੇਜ ਤੇ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਉਹ ਆਪਣੇ ਸਾਈਨ ਕਰੇਗਾ ਬਾਕੀ ਹਰਾਈ ਦਾ ਡਿਟੇਲਸ ਤੁਸੀਂ ਪੜ ਸਕਦੇ ਹੋ ਜੇਕਰ ਕੋਈ ਹੈਂਡੀਕੈਪ ਵੋਟਰ ਹੰਗਾ ਹੈ ਉਸ ਦੇ ਲਈ ਅਹਰਾਇ ਦਾ ਸਾਹਮਣੇ ਲਿਖੀ ਹੈ ਤੁਸੀਂ ਪੜ ਸਕਦੇ ਹੋ टेंडर वोट टेंडर वोट होंगे कि जेकर किसी वोटर वोट पहले ही कोई पा गया है तो उस वोटर की चंकी तरह पहचान करके बैलेट पेपर रा टेंडर वोट पानी है टेंडर तो टेंडर वोट पाव तो पहले जो प्रिजाइडिंग बैलेट पेपर पिछले पास से अपने साइन करेगा तो इसका जिकोड है उस सतारा बी जो फोम है वो रखना है तो जरा टेंडर वोट है स्टैचुरी आइटम जमा करवाने सील करके ਅਗੇ ਐਬਸੈਂਟ ਸ਼ਿਫਟਡ ਡੁਪਲੀਕੇਟ ਵੋਟਰਾਂ ਦੀ ਵੋਟ ਇਹਨੂੰ ਬੋਲਦੇ ਐਸਡੀ ਇਹ ਜੇ ਵੋਟਰਾਂ ਦੀ ਆਰਓ ਜਾਂ ਏਆਰਓ ਵੱਲੋਂ ਪੋਲਿੰਗ ਬੂਥ ਵਾਈਜ਼ ਸੂਚੀ ਮੁਹੱਈਆ ਕਰਵਾਈ ਜਾਵੇਗੀ ਤੇ ਬਾਕੀ ਪੁਆਇੰਟ 2 ਸੀ ਪਾਟਸ ਦੇ ਹੇਠੇ ਲਿਖੇ ਹੋਏ ਨੇ ਚਲੋ ਜੀ ਵੋਟ ਜੇਕਰ ਕੋਈ ਪੋਲਿੰਗ ਏਜੰਟ ਵੋਟ ਪਾਉਣ ਲਈ ਆਏ ਵੋਟਰ ਦੇ ਸ਼ਨ ਆਖਦੇ ਇਤਰਾਜ਼ ਕਰੇ ਚੈਲੰਜ ਕਰਨ ਵਾਲੇ ਸਬੂਤ ਪ੍ਰਾਪਤ ਕਰੋ ਤੇ 2 ਰੁਪਏ ਦੀ ਰਸੀਦ ਕਟੋ। ਵਾਟਰ ਪਾਉਣਾ ਹੈ ਵਾਟਰ ਤੋਂ ਉਸ ਦੀ شناخت ਦੇ ਸਬੂਤ ਮੰਗੋ। ਜੇਕਰ ਵਾਟਰ ਸਹੀ ਹੈ ਤਾਂ ਉਸ ਦੀ ਵਾਟ ਪਾਓ ਅਤੇ ਚੈਲੰਜ ਕਰਨ ਵਾਲੇ ਤੇ 2 ਰੁਪਏ ਜਬਤ ਕਰੋਗੇ 2 ਰੁਪਏ ਨੂੰ ਰਸੀਦ ਕਟਣੀ ਹੈ ਦੀ। ਜੇਕਰ ਵਾਟਰ ਝਾਲੀ ਹੈ ਤਾਂ ਪੁਲਿਸ ਦੇ ਹਵਾਲੇ ਕਰ ਦਿਓ ਤੇ ਚੈਲੰਜ ਦੀ ਵਟਾ ਦੀ ਰੂਚੀ ਹੈ ਫਾਰਮ ਨੰਬਰ 14 ਵਿੱਚ ਦਰਜ ਕਰੋ। ਕੁਝ ਹੋਰ ਜ਼ਰੂਰੀ ਨਿਯਮ ਇਹ ਤੁਸੀਂ ਪੜ ਸਕਦੇ ਹੋ। ਨਿਯਮ 490 ਤੇ ਨਿਯਮ 49m नियम 49 एम में अधीन टेस्ट वोट जेकर कोई वोटर शिकायत करता है कि उसने वोट पाई है लेकिन उस कैंडिडेट को वोट नहीं पी जरूर उसने पाई है तो उस केस पीआरओ है वो लिखती शिकायत लैके टेस्ट वोट पाएगा तो सतारा ए दी एंट्री करेगा अथ मार्क्स वाले कॉलम उस उम्मीदवार का बैलेट पेपर अनुसार नए नंबर से नाम लिखेगा जिसनों टेस्ट वोट पाई है

मग के आखिर लड़ी नंबर दोचारी नाम असैम्बली का नाम भाग नंबर लड़ी नंबर नोट तो करो तो आ पॉइंट है जो माइंड रखने है तो इन वोट भी जी है आम वोटर वाग ही पवेगी वोटिंग प्रक्रिया जो तो बंद होनी है उस समय किस चीज़ का ध्यान रखना है कि जेकर वोटा पैन का समा पूरा होने तो बाद भी लाइन लगी हुई है तो प्रजाइडिंग अफसर की करेगा उन्होंने एक एक सलिप दे देगा तो जी वोटिंग प्रक्रिया है खत्म करवाएगा ਤੇ ਜਦੋਂ ਕੰਮ ਖਤਮ ਹੋ ਜਾਂਦਾ ਹੈ ਪੋਲਿੰਗ ਦਾ VOTING ਦਾ ਤੇ ਸੀਜੂ ਨੂੰ ਸਵਿਚ ਆਫ ਕਰਨਾ ਹੈ ਵੀਪੈਡ ਨੂੰ ਸੀਜੂ ਤੋਂ ਡਿਸਕਨੈਕਟ ਕਰੋ ਸੀਜੂ ਨੂੰ ਸਵਿਚ ਆਨ ਕਰੋ ਸੀਜੂ ਦਾ ਕਲੋਸ ਬਟਨ ਪ੍ਰੈਸ ਕਰੋ ਤੇ ਸੀਜੂ ਨੂੰ ਸਵਿਚ ਆਫ ਕਰੋ ਐਥੀ ਦੇਖ ਸਕਦੇ ਹੋ ਜਦੋਂ ਪੋਲਿੰਗ ਖਤਮ ਹੋਣੀ ਹੈ ਤੇ ਜਿਹੜਾ ਸੀਜੂ ਦਾ ਬਟਨ ਹੈ ਤੁਸੀਂ ਦੇਖ ਸਕਦੇ ਹੋ ਇਹਨੂੰ ਉੱਪਰ ਚੁੱਕਣਾ ਹੈ ਤੇ ਇੱਥੇ ਕਲੋਸ ਬਟਨ ਤੇ ਕਲਿੱਕ ਕਰਨਾ ਹੈ पोलिंग खत्म होने उपरत करने वाले जरूरी काम अच्छी पढ़ सकते हो केड़े -केड़े में तो कि जरूरी काम है जोड़े ध्यान रखने हैं किसी जू की डिस्प्ले स्क्रीन उपर खत्म होने की मिट्टी का समा चैक कर लो कुल वोटा जैिया ने उन्हों सतार एन आर मिलान कर लो तो। सीजू स्विच ऑफ पोजिशन करो वीवीपैट मशीन ट्रांसपोर्ट मोड में करो सजू बी बीजूर वीवीपैट को अलग अलग करो वीवीपैट की बैटरी बाहर कट के आले लफाफे पाओ ਸੀਜੂ ਬੀਜੂ ਬਤੇ ਵੀ ਪੈਕਟ ਨੂੰ ਵੱਖਰੇ ਬਕਸ਼ਿਆਂ ਵਿੱਚ ਪਾ ਕੇ ਐਡਰੈਸ ਟੈਗ ਨਾਲ ਸੀਲ ਕਰੋ ਤੇ ਪ੍ਰਦਾਤਿ ਜਿਹੜਾ ਡੈਕਲੇਰੇਸ਼ਨ ਪਾਰਟ 3 ਤੇ ਫਾਰਮ ਭਰ ਕੇ ਖੁਦ ਸਾਈਨ ਕਰੇਗਾ ਤੇ ਪੋਲਿੰਗ 에ਜੈਂਟਾ ਤੇ ਵੀ ਸਾਈਨ ਕਰਵਾਏਗਾ ਤੇ ਸੈਕਟਰ ਅਫਸਰ ਨੂੰ ਇਸ ਸੰਬੰਧੀ ਸੂਚਨਾ ਦਿੱਤੀ ਜਾਵੇ ਕਿ ਪੋਲ ਖਤਮ ਹੋ ਗਿਆ ਤੇ ਬਾਕੀ ਜਿੰਨੇ ਵੀ ਦਫਾਫੇ ਤੁਹਾਨੂੰ ਦਿੱਤੇ ਗਏ ਸੀ ਸਟ੍ਰਕਚਰਲ ਨਾਨ ਸਟ੍ਰਕਚਰਲ ਸੂਚੀ ਵਗੈਰਾ ਉਹ ਪੈਕੇਟਾਂ ਵਿੱਚ ਪਾ ਕੇ ਜਿਹੜੀਆਂ ਤੁਹਾਨੂੰ ਪਸੰਨ ਨਿਰਧਾਰਤ ਕੀਤੀਆਂ ਸੁਰੱਖਿਆ ਦੇ ਨਾਲ ਆਰਓ ਆਰਬੂ ਨੂੰ ਉੱਥੇ ਜਾ ਕੇ ਜਮਾ ਕਰਵਾਨੀ ਹੈ ਉੱਥੇ ਪਹੁੰਚ ਗਏ ਤੇ ਕਈ ਵਾਰੀ EVM ਮਸ਼ੀਨ 'ਚ ਕੁਝ 에ਰਰ ਆ ਜਾਂਦੇ ਨੇ ਮਿਸਟੇਕਸ ਆ ਜਾਂਦੀਆਂ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਉਹ ਕੀ ਕੀ ਕੀਤਾ ਜਾ ਸਕਦਾ ਉਸ ਸਮੇਂ ਦੌਰਾਨ ਚਦੋਂ ਵੀ ਪ੍ਰੋਬਲਮ ਆ ਜਾਂਵੇ या कुछ पॉइंट जो देख सकते हो कि खुद भी ट्रबल शूटिंग कर सकते हो कि जेकर कोई प्रॉब्लम आँदी है ये रिप्लेस करने जाता है तो वाले सैक्टर अफसर सूचित करके जो भी प्रॉब्लम है ईवीएम मशीन बीजू सीजू वो सैक्टर अफसर न टाइप करके रिप्लेस कर सकते हो या संबंधित ए आर ओ आर कॉन्टैक्ट करके जो तुम्हें तो कोलैक्शन सेंटर तक पहुँचाने जितों तुम मशीन रिसीव कीतियां वोटिंग एक दिन पहला तो उत्थे कि सब तो पहला ई वी एम एड सीजू बीजू ते वीवी पैट, तो वीवीपैट ए सील होनी चाहिए इस तुला ई वी एम पेपरस एंडवेल्प नंबर वन जरा वाइट कलर से है वी होगा तुम नीचे पढ़ सकते हो जो ई वी एम पेपरस हो ਅੱਜ ਲਿਖਿਆ ਕਿ ਕਿਹੜੇ ਕਿਹੜੇ ਲਿਫਾਫੇ ਅਨਸੀਲ ਰਹਿਣੇ ਹਨ ਤੇ ਕਿਹੜੇ ਕਿਹੜੇ ਸੀਲ ਕਰਨੇ ਹਨ ਤੇ ਕਿਹੜੇ ਕਿਹੜੇ 컬러 ਦੇ ਲਿਫਾਫੇ 'ਚ ਸਮਾਨ ਪਾਣਾ ਹੈ। ਨੰਬਰ 3 ਪੜ੍ਹ ਸਕਦੇ ਹੋ ਕਿ ਨੰਬਰ 3 ਦੇ ਵਿੱਚ ਕੀ ਹੋਏਗਾ? ਪ੍ਰੈਜ਼ਾਇਡਿੰਗ ਡੈਰੀ ਅਜਸਟ੍ਰੋਵਾਟਰ 17 ਇਹ ਜਿਹੜਾ ਫਾਰਮ ਹੈ ਹੈਂਡੀਕੈਪ ਵੋਟਸ ਤੇ ਵਿਜ਼ਿਟ ਸ਼ੀਟ ਤੇ ਚੌਥੇ ਪੁਆਇੰਟ 'ਚ ਸਟਿਚ ਰਿਕਵਰ ਹੈ। archive mock copy electrol water slip unused standard ruled paper used standard ruled paper 17b form the challan post what jara form number 14a form 5 number non stationary cover copies of electrol fair affordable poly agents election to deciding form 12b declaration by presiding b recipient book अनयूज है डैमेज सील्स स्पेशल टैग्स अन यूज वोटर स्लिप्स फिर डेक्लेशन जेकर कोई कंपलेट वगैरह है तो वो फॉर्म है वह ये हो नंबर नॉन कवर च अगला पैकेट जोड़ा होएगा उस प्रिजाइडिंग ड जो अफसर है हैंडबुक होगी इंस्ट्रक्शन पोस्टर ब्रोशर ट्रबल शूटिंग वगैरह ने एनवैल इंक दिखती गई सी ਤੇ ਇਹ सेल्फ ਇਨਕਿੰਗ ਪੈਕਟਸ ਆ ਉਹ ਤੇ ਅਗਲਾ ਪੈਕੇਟ ਜਿਹੜਾ ਹੋਏਗਾ ਐਚ ਕੰਟੈਸਟਿੰਗ ਕੈਂਡੀਡੇਟਸ ਜਿਹੜੇ ਨੇ ਫੇਸ ਇਨੇਚਰ ਆਫ ਕੈਂਡੀਡੇਟ ਦੀ ਫੋਟੋਕਾਪੀ ਮੈਡਲ ਸੀਲ ਐਰੋਕ੍ਰੋਸ ਮਾਰਕ ਕਪ ਆਫ ਸੈਟਿੰਗ ਜਿਹੜੀ ਇੰਡੀਵਿਜੂਅਲ ਇਰ ਇਨਕ ਸੀ ਤੇ ਅਨ ਅਦਰ ਯੂਜ਼ਰ ਫਾਰਮ ਸੀ ਉਹ ਹੋਣਗੇ ਛੇਮ ਟੈਪ ਪੈਕੇਟ ਵਿੱਚ ਫਲੂਜ਼ ਡਾਕੂਮੈਂਟ ਜਿਹੜੇ ਹੋਣਗੇ वो भी जमा हैं जो फॉर्म सतारह सी प्रिजाइडिंग ऑफिसर डायरी फॉर्म पी एस जीरो फाइव रिपोर्ट ऑन वोटिंग बाय जो तो हैडीकैप वोटर से प्रजायडिंग ऑफिसर रिपोर्ट दूजी आइटम जब बैटरी का वीवीपैट किट बैग वोटिंग अपार्टमेंट जो, जो समान दिता गया मैटर रूल डमी बैलटशीट तो दूजिया जड़िया आइटम्स तो अगले इन्ना ही जे तो कोई क्वैरी है तो कमेंट सैक्शन पूछ सकते हो ਧੰਨਵਾਦ